ਜਾਣਗੇ ਅੱਜ ਦੇ ਇਸ ਗਣਤੰਤਰ ਦਿਹਾੜੇ ਦੇ ਮੌਕੇ ਤੇ। ਕਮਾਂਡਰ ਇੰਦਰਦੀਪ ਸਿੰਘ। ਐਨਸੀਸੀ ਦੀ ਪਹਿਲੀ ਟੁਕੜੀ ਐਸਡੀ ਕਾਲਜ ਬਰਨਾਲਾ, ਜਿਸ ਦੀ ਅਗਵਾਈ ਕਰ ਰਹੇ ਨੇ ਕਮਾਂਡਰ ਪ੍ਰਭਜੋਤ ਕੌਰ। ਨੂੰ ਇਸ ਯੋਜਨਾ ਤਹਿਤ ਸੂਚੀਬੱਧ ਕੀਤਾ ਗਿਆ ਹੈ ਤਾਂ ਜੋ ਹਰ ਪੰਜਾਬੀ ਨੂੰ ਮਿਆਰੀ ਸਿਹਤ ਸੁਵਿਧਾ ਦਿੱਤੀ ਜਾ ਸਕੇ। ਅਗਲੀ ਝਾਕੀ ਹੈ ਜ਼ਿਲ੍ਹਾ ਵਿਭਾਗ ਦੀ ਝਾਕੀ ਪਿੰਡ ਪਿੰਡ ਖੇਡ ਮੈਦਾਨ ਮਜ਼ਬੂਤ ਮਜ਼ਬੂਤ ਪੰਜਾਬ ਦੀ ਪਛਾਣ ਉੱਤੇ ਆਧਾਰਿਤ ਹੈ। ਦਰਸ਼ਕੋ, ਤੁਸੀਂ ਵੇਖੋਗੇ ਕਿ ਕਿਵੇਂ ਇਹ ਜਿਹੜੀ ਕੰਬਾਈਨ ਮਸ਼ੀਨ ਹੈ, ਇਹ ਤਿਰੰਗੇ ਝੰਡੇ ਨੂੰ ਫੁੱਲਾਂ ਦੀ ਸਲਾਮੀ ਦਿੰਦੀ ਹੋਈ ਅੱਗੇ ਵੱਧ ਜਾਵੇਗੀ।
ਛੇਤੀ ਮਨ ਕਹਿਣਾ ਮੈਂ ਤੇਰੇ ਬਾਜਰੇ ਦੀ ਰਾਖੀ ਨਾ ਬਹਿਣਾ, ਮੈਂ ਤੇਰੇ ਬਾਜਰੇ ਦੀ ਰਾਖੀ ਨਾ ਬਹਿਣਾ, ਮੈਂ ਤੇਰੇ ਬਾਜਰੇ ਦੀ ਰਾਖੀ ਨਾ ਬਹਿਣਾ। ਮੈਨੂੰ ਚੜ੍ਹ ਗਈਆਂ ਲੋਰ ਵੇ, ਗਿੱਧੇ ਵਿੱਚ ਨੱਚਾਂ ਮੈਂ ਖੁਰਾਕਾਂ ਵਾਲੇ ਜ਼ੋਰ ਵੇ, ਗਿੱਧੇ ਵਿੱਚ ਨੱਚਾਂ ਮੈਂ ਖੁਰਾਕਾਂ ਵਾਲੇ ਜ਼ੋਰ ਵੇ, ਗਿੱਧੇ ਵਿੱਚ ਨੱਚਾਂ ਮੈਂ ਰਾਤ ਵਿਕ ਗਈ ਸਾਰੀ। ਛੱਡ ਖਹਿੜਾ, ਛੱਡ ਖਹਿੜਾ ਨਸ਼ਿਆਂ ਦਾ, ਕਰ ਸਾਂਭ ਲੈ ਤੇ ਕਰ ਸਰਕਾਰੀ। ਛੱਡ ਖਹਿੜਾ, ਛੱਡ ਖਹਿੜਾ ਨਸ਼ਿਆਂ ਦਾ, ਕਰ ਸਾਂਭ ਲੈ ਤੇ ਕਰ ਸਰਕਾਰੀ। ਭਰਿਆ ਦੁੱਧ ਦਾ ਮੈਂ ਲੈ ਚੁਬਾਰੇ ਚੜ੍ਹ ਗਈ, ਮਾਣ ਕਰੀ ਬਾਬਲਾ ਤੇਰੀ ਧੀ ਹੋਤਾ ਫੜਦੀ, ਮਾਣ ਕਰੀ ਬਾਬਲਾ ਤੇਰੀ ਧੀ ਹੋਤਾ ਫੜਦੀ, ਮਾਣ ਕਰੀ ਬਾਬਲਾ ਤੇਰੀ ਧੀ ਹੋਤਾ ਫੜਦੀ, ਮਾਣ ਕਰੀ ਬਾਬਲਾ।
ਤਾਂ ਜੋ ਪੰਜਾਬ ਨੂੰ ਉਦਯੋਗਿਕ ਕ੍ਰਾਂਤੀ ਦੀ ਨਵੀਆਂ ਲੀਹਾਂ ਉੱਤੇ ਤੋਰਿਆ ਜਾ ਸਕੇ। ਤਿਰੰਗੇ ਝੰਡੇ ਵੱਲ।
ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡੇ ਭਾਰਤ ਦਾ ਜਿਹੜਾ ਸੰਵਿਧਾਨ ਲਾਗੂ ਹੋਇਆ, ਗਣਤੰਤਰ ਦਿਵਸ ਦੇ ਮੌਕੇ ਤੇ ਮੈਂ ਸਮੂਹ ਪੰਜਾਬੀਆਂ ਨੂੰ, ਪੂਰਤ ਭਾਰਤ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਵਧਾਈ ਦਿੰਦਾ ਔਰ ਬਾਬਾ ਸਾਹਿਬ ਅੰਬੇਦਕਰ ਜੀ ਦੀ ਦਿੱਤੇ ਹੋਏ ਸੰਵਿਧਾਨ ਦੇ ਤਹਿਤ ਅੱਜ ਪੰਜਾਬ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਰਹਿਨੁਮਾਈ ਹੇਠ ਬਹੁਤ ਵੱਡੇ ਕਾਰਜ ਹੋ ਰਹੇ ਆ। ਮੈਂ ਉਹਨਾਂ ਕਾਰਜਾਂ ਦੇ ਵਿੱਚ ਸ਼ਲਾਘਾ ਕਰਦਾ, ਉੱਥੇ ਹੀ ਆਪ ਸਭ ਨੂੰ ਵੀ ਅੱਜ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਬਾਦ, ਵਧਾਈ ਦਿੰਦਾ। ਲੈ ਕੇ ਲੋਕਾਂ ਦੀ ਜਿਹੜੀ ਹੈ ਸਰਕਾਰ ਤੋਂ ਤਵੱਕੋ ਬਹੁਤ ਹੁੰਦੀ ਹੈ ਔਰ ਵਿਸ਼ੇਸ਼ ਤੌਰ ਤੇ ਇੱਕ ਮੌਕਾ ਵੀ ਮੰਗਿਆ ਗਿਆ ਸੀ ਆਮ ਆਦਮੀ ਪਾਰਟੀ ਵੱਲੋਂ ਬਹੁਤ ਵੱਡਾ ਮੈਂ ਸਮਝਦਾ ਕਿ ਇਹ ਉਪਰਾਲਾ ਹੋਇਆ ਕਿ ਦਸ ਲੱਖ ਤੱਕ ਦਾ ਸਿਹਤ ਬੀਮਾ ਯੋਜਨਾ ਕਾਰਡ ਜਿਹੜਾ ਪੰਜਾਬ ਨਿਵਾਸੀਆਂ ਨੂੰ ਇਸ ਨਵੇਂ ਸਾਲ ਦੇ ਤੋਹਫੇ ਵਜੋਂ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ। ਤੁਸੀਂ ਸਾਰਿਆਂ ਨੇ ਦੇਖਿਆ ਕਿ ਘਰਾਂ ਦੇ ਘਰ ਗਿਰਵੀ ਹੋ ਜਾਂਦੇ ਸੀ, ਗਹਿਣੇ ਵੇਚਣੇ ਪੈਂਦੇ ਸੀ, ਲੋਕਾਂ ਨੂੰ ਆਪਣੇ ਪਸ਼ੂ ਵੇਚ ਕੇ ਜਿਹੜੇ ਆਪਣੇ ਮਾਪੇ ਦਾ ਇਲਾਜ ਕਰਵਾਉਣਾ ਪੈਂਦਾ ਸੀ। ਅੱਜ ਕੋਈ ਐਸਸੀ ਹੋਵੇ, ਬੀਸੀ ਹੋਵੇ, ਕੋਈ ਜਨਰਲ ਕਾਸਟ ਨਾਲ ਸੰਬੰਧਿਤ ਹੋਵੇ, ਕੋਈ ਦੁਕਾਨਦਾਰ ਹੋਵੇ, ਮੁਲਾਜ਼ਮ ਹੋਵੇ, ਕੋਈ ਵਪਾਰੀ ਹੋਵੇ, ਕੋਈ ਮਜ਼ਦੂਰ ਹੋਵੇ, ਬਿਨਾਂ ਪੱਖਪਾਤ ਤੋਂ ਪੈਂਹਠ ਲੱਖ ਪਰਿਵਾਰਾਂ ਦਾ ਦਸ ਲੱਖ ਤੱਕ ਦਾ ਸਿਹਤ ਬੀਮਾ ਯੋਜਨਾ ਕਾਰਡ ਬਹੁਤ ਵੱਡਾ ਇਹ ਪੰਜਾਬ ਦੇ ਵਾਸੀਆਂ ਨੂੰ ਜਿਹੜਾ ਮੈਂ ਸਮਝਦਾ ਕਿ ਫਾਇਦਾ ਹੋਵੇਗਾ। ਹਰ ਪੰਜਾਬੀ ਨੂੰ ਆਪਣਾ ਇਹ ਕਾਰਡ ਬਣਾਉਣਾ ਚਾਹੀਦਾ ਔਰ ਇਹਦਾ ਲਾਭ ਲੈਣਾ ਚਾਹੀਦਾ। ਬਹੁਤ thank.